ਹਉ ਕੁਰਬਾਨੈ, ਹਉ ਕੁਰਬਾਨੈ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ। ਹਉ ਕੁਰਬਾਨੈ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ।
ਅਸੀਂ ਉਸ ਸਰਸਾ ਨਦੀ ਦੇ ਵਿੱਚ ਖੜੇ ਹਾਂ ਜਿਸ ਸਰਸਾ ਨਦੀ ਦੇ ਕਿਨਾਰੇ ਦੇ ਉੱਤੇ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਪਹੁੰਚੇ ਸਨ ਤੇ ਸਰਸਾ ਨਦੀ ਪਾਰ ਕਰਕੇ ਛੰਨ ਬਾਬਾ ਕੁਮਾ ਮਾਸ਼ਕੀ ਦੇ ਸਥਾਨ ਦੇ ਉੱਤੇ ਪਹੁੰਚੇ ਸਨ ਤੇ ਉਸ ਸਥਾਨ ਤੋਂ ਗੰਗੂ ਬ੍ਰਾਹਮਣ ਦੇ ਨਾਲ ਸਹੇੜੀ ਵੱਲ ਹੁੰਦੇ ਹੋਏ ਕੋਤਵਾਲੀ ਸਾਹਿਬ ਪਹੁੰਚੇ ਸਨ ਤੇ ਕੋਤਵਾਲੀ ਸਾਹਿਬ ਤੋਂ ਫਿਰ ਜਿਹੜਾ ਸਰਹੰਦ ਦੇ ਵਿੱਚ ਜਾ ਕੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ। ਤੇ ਉਸੇ ਸ਼ਹਾਦਤ ਨੂੰ ਸਮਰਪਿਤ ਹਰ ਸਾਲ ਜਿਹੜੇ nagarkirtan ਜਿਹੜੇ ਨੇ ਸਜਾਏ ਜਾਂਦੇ ਨੇ। ਤਾਂ nagarkirtan ਦਾ ਦ੍ਰਿਸ਼ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਸਰਸਾ ਨਦੀ ਦੇ ਵਿੱਚ ਅਸੀਂ ਖੜੇ ਹਾਂ ਤੇ ਦੂਸਰੇ ਪਾਸੇ ਤੁਸੀਂ ਵੇਖ ਸਕਦੇ ਹੋ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੋਂ ਤੜਕ ਸਵੇਰ ਤੋਂ ਜਿਹੜਾ nagarkirtan ਜਿਹੜਾ ਆਰੰਭ ਹੋਇਆ, ਜਿਸ ਤਰੀਕੇ ਦੇ ਨਾਲ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਦੇ ਨਜ਼ਦੀਕ ਆ ਕੇ ਜਦੋਂ ਸਰਸਾ ਨਦੀ ਉਫਾਨ ਤੇ ਸੀ ਤਾਂ ਗੁਰੂ ਸਾਹਿਬ ਜੀ ਦਾ ਜਿਹੜਾ ਪਰਿਵਾਰ ਹੈ ਉਹ ਤਿੰਨ ਹਿੱਸਿਆਂ ਦੇ ਵਿੱਚ ਉੱਥੋਂ ਵੰਡਿਆ ਗਿਆ। ਜਿਹੜਾ ਹਿੱਸਾ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਦਾ ਸੀਗਾ, ਉਹ ਜਿਹੜਾ ਹਿੱਸਾ ਹੈਗਾ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਪੈਂਡਿਆਂ ਤੋਂ ਉੱਤੋਂ ਹੁੰਦੇ ਹੋਏ ਛੰਨ ਬਾਬਾ ਕੁਮਾ ਮਾਸਕੀ ਦੇ ਅਸਥਾਨ ਦੇ ਉੱਤੇ ਪਹੁੰਚੇ ਸਨ, ਉਹਨਾਂ ਪੈਂਡਿਆਂ ਦੇ ਉੱਤੋਂ ਹੁੰਦਾ ਹੋਇਆ ਜਿਹੜਾ ਇਹ nagarkirtan ਹੈ ਇਹ ਆ ਰਿਹਾ ਹੈਗਾ। ਤੇ ਦ੍ਰਿਸ਼ ਤੁਸੀਂ ਵੇਖ ਸਕਦੇ ਹੋ, ਪੰਜ ਪਿਆਰਿਆਂ ਦੀ ਅਗਵਾਈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਜਿਹੜਾ ਇਹ nagarkirtan ਹੈ ਇਹ ਸਜਾਇਆ ਜਾ ਰਿਹਾ। ਤਾਂ nagarkirtan ਜਿਹੜਾ ਉਹਨਾਂ ਪੈਂਡਿਆਂ ਦੇ ਉੱਤੋਂ ਹੁੰਦਾ ਹੋਇਆ, ਉਹਨਾਂ ਰਾਹਾਂ ਦੇ ਉੱਤੋਂ ਹੁੰਦਾ ਹੋਇਆ ਜਿਹੜਾ ਅੱਗੇ ਵੱਲ ਵਧ ਰਿਹਾ, ਜਿਨ੍ਹਾਂ ਪੈਂਡਿਆਂ ਦੇ ਉੱਤੇ, ਜਿਨ੍ਹਾਂ ਰਾਹਾਂ ਦੇ ਉੱਤੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਉਸ ਸਮੇਂ ਚਲੇ ਸਨ। ਅੱਜ ਵੀ ਜੇਕਰ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਅੱਜ ਵੀ ਸਰਸਾ ਨਦੀ ਦਾ ਪਾਣੀ ਜਿਹੜਾ ਠੰਡਾ ਠਾਰ ਹੈ। ਜਿਹੜਾ ਸਰਸ ਜਿਹੜੇ ਜੇਕਰ ਧੁੰਦ ਦੀ ਗੱਲ ਕੀਤੀ ਜਾਵੇ ਤਾਂ ਅਸਮਾਨ ਦੇ ਵਿੱਚ ਧੁੰਦ ਦੀ ਜਿਹੜੀ ਚਿੱਟੀ ਚਾਦਰ ਹੈ ਉਹ ਛਾਈ ਹੋਈ ਹੈ। ਤਾਂ ਅਜਿਹੇ ਤੇ ਜੇਕਰ ਉਸ ਸਮੇਂ ਦੇ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਉਸ ਸਮੇਂ ਸਰਸਾ ਵੀ ਜਿਹੜੀ ਹੈ ਉਹ ਆਪਣੇ ਪੂਰੇ ਉਫਾਨ ਦੇ ਉੱਤੇ ਸੀ। ਤੇ ਸਰਸਾ ਦੇ ਉਫਾਨ ਦੇ ਉੱਤੇ ਹੋਣ ਕਾਰਨ ਜਿੱਥੇ ਕਿ ਵੱਡੇ ਪੱਧਰ ਦੇ ਉੱਤੇ ਧਾਰਮਿਕ ਸਮੱਗਰੀ ਦਾ ਜਿਹੜਾ ਨੁਕਸਾਨ ਹੋਇਆ, ਉੱਥੇ ਹੀ ਵੱਡੇ ਪੱਧਰ ਦੇ ਉੱਤੇ ਸਿੰਘਾਂ ਦੀਆਂ ਸ਼ਹਾਦਤਾਂ ਵੀ ਹੋਈਆਂ। ਇਸ ਸਰਸਾ ਨਦੀ ਦੇ ਕਾਰਨ ਬਹੁਤ ਸਿੰਘ ਜਿਹੜੇ ਨੇ, ਬਹੁਤ ਜਿਹੜੀ ਸਮੱਗਰੀ ਧਾਰਮਿਕ ਸਮੱਗਰੀ ਹੈ ਇਸ ਸਰਸਾ ਨਦੀ ਦੀ ਭੇਂਟ ਉਸ ਸਮੇਂ ਜਿਹੜੀ ਹੈ ਉਹ ਚੜ੍ਹ ਗਈ। ਤਾਂ ਉਸ ਸਮੇਂ ਨੂੰ ਯਾਦ ਕਰਦੇ ਹਾਂ ਅੱਜ ਵੀ ਜਿਹੜੀ ਸੰਗਤ ਹੈ ਪੈਦਲ ਜਿਹੜੀ ਹੈ ਉਹ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੋਂ nagarkirtan ਦੇ ਰੂਪ ਦੇ ਵਿੱਚ ਇੱਥੇ ਪਹੁੰਚਦੀ ਹੈ। ਉਹਨਾਂ ਰਾਹਾਂ ਦੇ ਵਿੱਚੋਂ, ਉਹਨਾਂ ਉਹਨਾਂ ਪੜਾਵਾਂ ਦੇ ਵਿੱਚੋਂ, ਉਹਨਾਂ ਕੱਚੇ ਰਾਹਾਂ ਦੇ ਵਿੱਚੋਂ ਜਿਹੜੀ ਸੰਗਤ ਹੋ ਕੇ ਜਿਹੜੀ ਹੈ ਉਹ ਇਸ ਸਥਾਨ ਦੇ ਉੱਤੇ ਪਹੁੰਚਦੀ ਹੈ। ਤਾਂ ਦ੍ਰਿਸ਼ ਤੁਸੀਂ ਸਰਸਾ ਨਦੀ ਦਾ ਤੁਹਾਨੂੰ ਦ੍ਰਿਸ਼ ਜਿਹੜਾ ਇਹ ਉਹੀ ਸਰਸਾ ਹੈ ਜਿਹੜੀ ਉਸ ਸਮੇਂ ਪੂਰੇ ਉਫਾਨ ਤੇ ਸੀ। ਇਸੇ ਸਰਸਾ ਦੇ ਕਿਨਾਰੇ ਆ ਕੇ ਗੁਰੂ ਸਾਹਿਬ ਜੀ ਦਾ ਜਿਹੜਾ ਪਰਿਵਾਰ ਹੈ ਉਹ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦੇ ਇਸੇ ਸਰਸਾ ਨੂੰ ਪਾਰ ਕਰਦੇ ਹੋਏ ਛੰਨ ਬਾਬਾ ਕੁਮਾ ਮਾਸ਼ਕੀ ਦੇ ਪਵਿੱਤਰ ਸਥਾਨ ਦੇ ਉੱਤੇ ਜਿਹੜੇ ਨੇ ਉਹ ਪਹੁੰਚਦੇ ਨੇ। ਤਾਂ ਜੈਕਾਰਿਆਂ ਦੀ ਗੂੰਜ ਦੇ ਵਿੱਚ ਜਿਹੜੀ ਸੰਗਤ ਹੈ ਉਹ ਇਸ ਸਰਸਾ ਨਦੀ ਨੂੰ ਪਾਰ ਕਰਦੀ ਹੈ। ਤੁਸੀਂ ਦ੍ਰਿਸ਼ ਜਿਹੜਾ ਹੈਗਾ ਦੇਖ ਕੇ ਦੇਖ ਦੇਖ ਸਕਦੇ ਹੋ, ਸਿੱਧਾ ਜਿਹੜਾ ਦ੍ਰਿਸ਼ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਬੜੇ ਵੈਰਾਗਮਈ ਇਹ ਪਲ ਹੁੰਦੇ ਨੇ। ਸੰਗਤ ਜਿਹੜੀ ਹੈ ਇਹਨਾਂ ਇਸ ਸਮੇਂ ਦੇ ਵਿੱਚ ਬੜੇ ਵੈਰਾਗਮਈ ਜਿਹੜੇ ਮਾਹੌਲ ਚੋਂ, ਜਿਹੜੀ ਵੈਰਾਗਮਈ ਪਲਾਂ ਦੇ ਵਿੱਚੋਂ ਜਿਹੜੀ ਹੈ ਉਹ ਗੁਜ਼ਰ ਰਹੀ ਹੁੰਦੀ ਹੈ। ਭਾਵੇਂ ਕਿ ਜੈਕਾਰਿਆਂ ਦੀ ਗੂੰਜ ਦੇ ਵਿੱਚ ਚੜ੍ਹਦੀ ਕਲਾ ਦੇ ਨਾਲ ਜਿਹੜੀ ਸੰਗਤ ਹੈ ਇਸ ਸਰਸਾ ਨਦੀ ਨੂੰ ਹਰ ਸਾਲ ਜਿਹੜਾ ਉਹ ਪਾਰ ਕਰਦੀ ਹੈਗੀ ਹੈ। ਤਾਂ ਹੁਣ ਵੀ ਤੁਸੀਂ ਦੇਖ ਸਕਦੇ ਹੋ, ਦ੍ਰਿਸ਼ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਸਰਸਾ ਨਦੀ ਦਾ। ਪੰਜ ਪਿਆਰੇ ਜਿਹੜੇ ਨੇ, ਪੰਜ ਨਿਸ਼ਾਨਚੀ ਸਿੰਘ ਨੇ ਜਿਹੜੇ ਉਹ ਸਰਸਾ ਨਦੀ ਦੇ ਵਿੱਚ ਜਿਹੜੇ ਉਹ ਉਤਰ ਚੁੱਕੇ ਨੇ। ਤੁਸੀਂ ਵੇਖ ਸਕਦੇ ਹੋ ਸਰਸਾ ਨਦੀ ਦੇ ਇਸ ਡੂੰਘੇ ਪਾਣੀ ਦੇ ਵਿੱਚ, ਇਸ ਠੰਡੇ ਠਾਰ ਪਾਣੀ ਦੇ ਵਿੱਚ ਇਹ ਪੰਜ ਨਿਸ਼ਾਨਚੀ ਸਿੰਘ, ਪੰਜ ਗੁਰੂ ਕੇ ਪਿਆਰੇ ਜਿਹੜੇ ਨੇ ਉਹ ਇਸ nagarkirtan ਦੀ ਅਗਵਾਈ ਕਰਦੇ ਹੋਏ ਜਿਹੜੇ ਨੇ ਅੱਗੇ ਵੱਲ ਵਧ ਰਹੇ ਨੇ। ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ nagarkirtan ਸਜਾਇਆ ਜਾ ਰਿਹਾ। ਵੱਡੀ ਗਿਣਤੀ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੀ ਸੰਗਤ ਹੈ ਇਸ nagarkirtan ਦੇ ਵਿੱਚ ਜੁੜੀ ਹੋਈ ਹੈ। ਕੇਵਲ ਪੰਜਾਬ ਹੀ ਨਹੀਂ, ਕੇਵਲ ਭਾਰਤ ਹੀ ਨਹੀਂ, ਬਲਕਿ ਵਿਦੇਸ਼ਾਂ ਦੇ ਕਈ ਸੂਬਿਆਂ ਤੋਂ ਜਿਹੜੇ ਸ਼ਰਧਾਲੂ ਨੇ ਇਸ ਮੌਕੇ ਦੇ ਉੱਤੇ ਇਸ nagarkirtan ਦਾ ਜਿਹੜਾ ਹਿੱਸਾ ਬਣਨ ਦੇ ਲਈ ਜਿਹੜੇ ਨੇ ਉਹ ਪਹੁੰਚੇ ਹੋਏ ਨੇ। ਦ੍ਰਿਸ਼ ਤੁਹਾਨੂੰ ਅਸੀਂ nagarkirtan ਦੇ ਦਿਖਾ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਪੈਦਲ ਸਰਸਾ ਨਦੀ ਦੇ ਵਿੱਚੋਂ ਜਿਹੜਾ ਇਹ nagarkirtan ਜਿਹੜਾ ਉਹ ਗੁਜ਼ਰ ਰਿਹਾ ਹੈਗਾ। ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹ ਇਸ ਨਦੀ ਦੇ ਵਿੱਚੋਂ ਜਿਹੜੀ ਹੈ ਉਹ ਪੈਦਲ ਇਸੇ ਤਰ੍ਹਾਂ ਉਸੇ ਸਮੇਂ ਨੂੰ ਯਾਦ ਕਰਦੀ ਹੋਈ ਲੰਘਦੀ ਹੈ ਜਦੋਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਇਸ ਨਦੀ ਦੇ ਵਿੱਚੋਂ ਗੁਜ਼ਰੇ ਨੇ। ਉਸ ਸਾਰੇ ਪਲਾਂ ਨੂੰ ਜ਼ਿਹਨ ਦੇ ਵਿੱਚ ਰੱਖਦੇ ਹੋਏ ਜਿਹੜੀ ਸੰਗਤ ਹੈ ਉਹ ਹਰ ਸਾਲ ਇਸ nagarkirtan ਦਾ ਹਿੱਸਾ ਬਣਦੀ ਹੈ। ਜੈਕਾਰਿਆਂ ਦੀ ਗੂੰਜ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਵੀ ਜਿਹੜੇ ਸਿੰਘ ਨੇ ਉਹ ਸਰਸਾ ਨਦੀ ਦੇ ਵਿੱਚ ਉਤਰੇ ਹੋਏ ਨੇ ਤੇ ਸਰਸਾ ਨਦੀ ਜਿਹੜੀ ਹੈ ਉਹ ਪਾਰ ਕਰ ਰਹੇ ਨੇ ਸਿੰਘ। ਤਾਂ ਇਹ nagarkirtan ਜਿਹੜਾ ਅੱਗੇ ਛੰਨ ਬਾਬਾ ਕੁਮਾ ਮਾਸ਼ਕੀ ਦੇ ਪਵਿੱਤਰ ਸਥਾਨ ਦੇ ਉੱਤੇ ਜਿਹੜਾ ਪਹੁੰਚੇਗਾ। ਤੁਸੀਂ ਵੇਖ ਸਕਦੇ ਹੋ ਸੰਗਤ ਦਾ ਉਤਸ਼ਾਹ, ਸੰਗਤ ਦੇ ਵਿੱਚ ਕਿੱਡਾ ਵੱਡਾ ਉਤਸ਼ਾਹ ਹੈ। ਜਿਹੜੀ ਸੰਗਤ ਹੈ ਉਹ ਜੈਕਾਰਿਆਂ ਦੀ ਗੂੰਜ ਦੇ ਵਿੱਚ ਇਸ ਸਰਸਾ ਨਦੀ ਨੂੰ ਪਾਰ ਕਰ ਰਹੀ ਹੈ। ਨੰਗੇ ਪੈਰੀ ਜਿਹੜੀ ਸੰਗਤ ਹੈ ਇਸ ਸਰਸਾ ਨਦੀ ਨੂੰ ਜਿਹੜੀ ਹੈ ਉਹ ਪਾਰ ਕਰ ਰਹੀ ਹੈ। ਤਾਂ ਉਹ ਸਮੇਂ ਦੇ ਜੇਕਰ ਦ੍ਰਿਸ਼ਾਂ ਨੂੰ ਗੱਲ ਕੀਤੀ ਜਾਵੇ ਤਾਂ ਭਾਈ ਸਾਹਿਬ ਕੀ ਲੱਗਦਾ, ਉਹ ਸਮੇਂ ਨੂੰ ਯਾਦ ਕਰਦੇ ਆ, ਅੱਜ ਵੀ ਤੁਸੀਂ ਸਰਸਾ ਦੇ ਵਿੱਚੋਂ ਲੰਘ ਰਹੇ ਹੋ, ਕਿੱਦਾਂ ਦਾ ਜ਼ਿਹਨ ਦੇ ਵਿੱਚ ਆਉਂਦਾ ਹੈ?
ਉਸ ਟਾਈਮ ਦਾ ਬਹੁਤ ਸਾਨੂੰ ਜ਼ਿਹਨ ਹੁੰਦਾ ਹੈ ਵੀ ਉਸ ਟਾਈਮ ਕਿਵੇਂ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਇਸ ਪੈਂਡੇ ਵਿੱਚੋਂ ਲੰਘੇ ਹੋਣਗੇ। ਇਸ ਕਰਕੇ ਅਸੀਂ ਵੀ ਇਸ ਹਰ ਸਾਲ ਇਸ ਯਾਤਰਾ ਨੂੰ ਕੱਢਦੇ ਆ ਜੀ।
ਬਿਲਕੁਲ, ਹਰ ਸਾਲ ਜਿਹੜੀ ਹੈ ਯਾਤਰਾ ਜਿਹੜੀ ਹੈ nagarkirtan ਇਸੇ ਤਰ੍ਹਾਂ ਦੇ ਨਾਲ ਸਜਾਏ ਜਾਂਦੇ ਨੇ। ਮਹਾਰਾਜ ਜੀ ਦੇ ਸਰੂਪ ਸੁਸ਼ੋਭਿਤ ਨੇ ਇਸ ਪਾਲਕੀ ਸਾਹਿਬ ਦੇ ਵਿੱਚ। ਤਾਂ ਪਾਲਕੀ ਵੀ ਇਸੇ ਤਰ੍ਹਾਂ ਦੇ ਨਾਲ ਸਰਸਾ ਨਦੀ ਪਾਰ ਕਰਦੀ ਸੰਗਤ ਜਿਹੜੀ ਹੈ ਪਾਲਕੀ ਸਾਹਿਬ ਦੇ ਪਿੱਛੇ ਤੁਸੀਂ ਵੇਖ ਸਕਦੇ ਹੋ, ਭਾਵੇਂ ਬਜ਼ੁਰਗ ਹੋਵੇ, ਨੌਜਵਾਨ ਹੋਣ, ਹਰ ਉਮਰ ਦੇ ਜਿਹੜੇ ਲੋਕ ਨੇ, ਹਰ ਉਮਰ ਦੀ ਜਿਹੜੀ ਸੰਗਤ ਹੈ ਉਹ ਇਸ ਦੇ ਵਿੱਚ nagarkirtan ਦਾ ਹਿੱਸਾ ਬਣੀ ਹੋਈ ਹੈ। ਬਜ਼ੁਰਗ ਮਾਤਾਵਾਂ ਵੀ ਨੇ, ਤੁਸੀਂ ਤਸਵੀਰਾਂ ਦੇ ਜ਼ਰੀਏ ਤੁਹਾਨੂੰ ਦਿਖਾਉਂਦੇ ਆ। ਮਾਤਾ ਜੀ, ਕੀ ਲੱਗਦਾ, ਇੰਨੀ ਉਮਰ ਹੋ ਗਈ ਤਾਂ ਫਿਰ ਵੀ ਮਨ ਦੇ ਵਿੱਚ ਜਜ਼ਬਾ?
ਗੁਰੂ ਵੱਲ ਮਹਾਰਾਜ ਦੇ ਕੰਨੀ ਜਦ ਗੁਰੂ ਦਾ ਲਾਲ ਏਕਣ ਹੋ ਗਏ, ਅਸੀਂ ਨਹੀਂ ਜਾ ਸਕਦੇ।
ਗੁਰੂਆਂ ਦੀ ਉਮਰ ਦਾ ਥੋੜਾ ਦੇਖਣਾ ਹੁੰਦਾ। ਮਹਾਰਾਜ ਨੇ ਵੀ ਇੰਨੀਆਂ ਕੁਰਬਾਨੀਆਂ ਦਿੱਤੀਆਂ ਸਾਡੇ ਵਾਸਤੇ, ਅਸੀਂ ਨਹੀਂ ਦੇ ਸਕਦੇ?
ਬਿਲਕੁਲ ਬਿਲਕੁਲ ਬਿਲਕੁਲ। ਸੰਗਤ ਦੇ ਵਿੱਚ ਜਜ਼ਬਾ ਤੁਸੀਂ ਵੇਖ ਸਕਦੇ ਹੋ। ਸੰਗਤ ਕਹਿੰਦੀ ਵੀ ਉਸ ਸਮੇਂ ਜੇਕਰ ਮਾਤਾ ਜੀ ਦੇ ਉੱਤੇ ਹੋਇਆ ਤਾਂ ਸਾਹਿਬਜ਼ਾਦੇ ਦੇ ਨਾਲ ਹੋਇਆ ਤਾਂ ਅਸੀਂ ਵੀ। ਭਾਈ ਸਾਹਿਬ, ਕੀ ਲੱਗਦਾ ਕਿੱਦਾਂ ਦਾ ਅੱਜ ਜ਼ਿਹਨ ਦੇ ਵਿੱਚ ਆਉਂਦਾ ਜਦੋਂ ਸਰਸਾ ਨਦੀ ਕ੍ਰੋਸ ਕਰਦੇ ਹੋ?
ਉਹ ਪੁਰਾਣਾ ਯਾਦ ਆ ਰਿਹਾ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੀ, ਮਾਤਾ ਗੁਜਰ ਕੌਰ ਜੀ ਦੀ ਬਹੁਤ।
ਬਿਲਕੁਲ, ਤੁਸੀਂ ਵੇਖ ਸਕਦੇ ਹੋ ਦ੍ਰਿਸ਼ ਤੁਹਾਨੂੰ ਅਸੀਂ ਵਿਖਾ ਰਹੇ ਹਾਂ। ਸੰਗਤ ਜਿਹੜੀ ਹੈ ਉਹ ਸਰਸਾ ਨਦੀ ਪਾਰ ਕਰ ਰਹੀ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਹਰ ਸਾਲ ਇਸੇ ਤਰ੍ਹਾਂ ਦੇ ਨਾਲ ਜਿਹੜੀ ਸਰਸਾ ਨਦੀ ਪਾਰ ਕਰਦੀਆਂ ਨੇ। ਤਾਂ ਸਰਸਾ ਨਦੀ ਦੇ ਇਸ ਠੰਡੇ ਪਾਣੀ ਦੇ ਵਿੱਚੋਂ ਜਿਹੜੀ ਸੰਗਤ ਹੈ ਹਰ ਸਾਲ ਲੰਘਦੀ ਹੈ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦਾ ਹਜੂਮ ਜਿਹੜਾ ਤੁਸੀਂ ਵੇਖ ਸਕਦੇ ਹੋ, ਸੰਗਤਾਂ ਦਾ ਸੈਲਾਬ ਆਇਆ ਹੋਇਆ। ਔਰ ਸਾਰੀ ਜਿਹੜੀ ਸੰਗਤ ਹੈ, ਭਾਵੇਂ ਉਹ ਨੌਜਵਾਨ ਹੋਣ ਭਾਵੇਂ ਬਜ਼ੁਰਗ ਹੋਣ, ਕੋਈ ਉਮਰ ਦਾ ਖਿਆਲ ਨਹੀਂ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਮਨ ਦੇ ਵਿੱਚ ਸ਼ਿਕਵਾ ਨਹੀਂ ਹੈ। ਸੰਗਤ ਜਿਹੜੀ ਹੈ ਉਹ ਬਿਲਕੁਲ ਬੇਧੜਕ ਹੋ ਕੇ ਜਿਹੜੀ ਹੈ ਇਸ ਸਰਸਾ ਨਦੀ ਨੂੰ ਜਿਹੜੀ ਹੈ ਉਹ ਕ੍ਰਾਸ ਕਰ ਰਹੀ ਹੈ। ਬਜ਼ੁਰਗ ਮਾਤਾਵਾਂ ਵੀ ਨੇ, ਨੌਜਵਾਨ ਬੱਚੇ ਵੀ ਨੇ। ਔਰ ਇਸ ਦੇਖ ਸਕਦੇ ਹੋ ਸੰਗਤ ਦੇ ਵਿੱਚ ਜਜ਼ਬਾ ਤੁਸੀਂ ਸੰਗਤ ਦਾ ਦੇਖ ਸਕਦੇ ਹੋ। ਸੰਗਤਾਂ ਜੈਕਾਰੇ ਲਗਾਉਂਦੇ ਹੋਈਆਂ ਜਿਹੜੀਆਂ ਗੁਜ਼ਰ ਰਹੀਆਂ ਨੇ। ਮਾਤਾ ਜੀ, ਕੀ ਲੱਗਦਾ ਅੱਜ ਸਰਸਾ ਨਦੀ ਪਾਰ ਕਰ ਰਹੇ ਹੋ, ਉਦੋਂ ਮਾਤਾ ਜੀ ਨੇ ਵੀ ਸਾਹਿਬਜ਼ਾਦੇ ਨੇ?
ਬਹੁਤ ਮਨ ਭਰਿਆ, ਬਹੁਤ ਮਨ ਭਰਿਆ, ਜਿੰਨਾ ਕਹੋ। ਐਦਾਂ ਮਹਿਸੂਸ ਹੋ ਰਿਹਾ ਵੀ ਅੱਜ ਅਸੀਂ ਉਹਨਾਂ ਦੇ ਨਾਲ ਜਾ ਰਹੇ ਹਾਂ, ਉਹ ਸਾਡੇ ਨਾਲ ਜਾ ਰਹੇ ਆ। ਇੰਨਾ ਮਤਲਬ ਅਸੀਂ ਖਰੜ ਤੋਂ ਆਏ ਹਾਂ, ਮੋਹਾਲੀ ਜ਼ਿਲ੍ਹੇ ਤੋਂ, ਸਾਨੂੰ ਰਾਤ ਦੇ ਆਏ ਹੋਏ ਆ। ਬਹੁਤ ਚੰਗਾ ਲੱਗ ਰਿਹਾ ਹੈ।
ਬਿਲਕੁਲ, ਸੰਗਤਾਂ ਦੇ ਮਨ ਦੇ ਵਲਵਲੇ ਨੇ ਤੇ ਹੋਰ ਸੰਗਤਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ। ਮਾਤਾ ਜੀ, ਕੀ ਲੱਗਦਾ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦੇ ਉਸ ਸਮੇਂ ਜਦੋਂ ਸਰਸਾ ਕ੍ਰਾਸ ਕੀਤੀ, ਪਾਰ ਕੀਤੀ ਆ, ਤੁਸੀਂ ਵੀ ਉਸ ਸਰਸਾ ਚੋਂ ਲੰਘ ਰਹੇ ਹੋ, ਤਾਂ ਜ਼ਿਹਨ ਦੇ ਵਿੱਚੋਂ ਦ੍ਰਿਸ਼ ਕਿੱਦਾਂ ਆਉਂਦੇ ਨੇ?
ਹਾਂਜੀ, ਬਹੁਤ ਵਧੀਆ ਲੱਗਦਾ ਜੀ, ਬਹੁਤ ਜ਼ਿਆਦਾ ਵਧੀਆ। ਉਸ ਟਾਈਮ ਨੂੰ ਤਾਂ ਪਤਾ ਨਹੀਂ ਕਿਸ ਟਾਈਮ ਹੋਊਗਾ, ਹੁਣ ਤਾਂ ਜਣੋ ਬਹੁਤ ਜ਼ਿਆਦਾ ਹੋ ਗਿਆ ਵਾ ਇਹ, ਪਰ ਬਹੁਤ ਵਧੀਆ ਲੱਗਦਾ ਏ।
ਬਿਲਕੁਲ, ਸੰਗਤਾਂ ਜਿਹੜੀਆਂ ਨੇ ਉਹ ਉਸ ਸਮੇਂ ਦੇ ਦ੍ਰਿਸ਼ ਨੂੰ ਆਪਣੇ ਜ਼ਿਹਨ ਦੇ ਵਿੱਚ ਲਿਆ ਰਹੀਆਂ ਨੇ। ਹੋਰ ਮਾਤਾ ਮਾਤਾ ਜੀ, ਕੀ ਲੱਗਦਾ ਤੁਸੀਂ ਵੀ ਬੱਚਿਆਂ ਨੂੰ ਲੈ ਕੇ ਅੱਜ ਉਸੇ ਸਰਸਾ ਦੇ ਵਿੱਚੋਂ ਲੰਘ ਰਹੇ ਹੋ ਜਿਸ ਸਰਸਾ ਚੋਂ ਮਾਤਾ ਜੀ ਲੰਘੇ ਸਨ, ਅੱਜ ਕਿੱਦਾਂ ਜ਼ਿਹਨ ਦੇ ਵਿੱਚੋਂ ਜਿਹੜਾ ਸਮਾਂ ਆਉਂਦਾ?
ਹਾਂਜੀ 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 ਹਾਂਜੀ, ਏਦਾਂ ਲੱਗਦਾ ਜਿੱਦਾਂ ਮਾਤਾ ਜੀ ਸਾਡੇ ਨਾਲ ਤੁਰੇ ਜਾਂਦੇ ਨੇ। ਹਾਂਜੀ, ਇਹ ਸਾਹਿਬਜ਼ਾਦੇ ਸਾਡੇ ਨਾਲ ਤੁਰੇ ਜਾਂਦੇ ਤੇ ਆਪਣੇ ਆਪ ਸਾਨੂੰ ਕੋਈ ਮਹਿਸੂਸ ਨਹੀਂ, ਅਸੀਂ ਪਾਣੀ ਚੋਂ ਟੱਪ ਰਹੇ ਹਾਂ ਜੀ। ਹਾਂਜੀ।
ਬਿਲਕੁਲ ਵੀ ਪਾਣੀ ਠੰਡਾ ਨਹੀਂ ਲੱਗ ਰਿਹਾ?
ਨਹੀਂ ਜੀ, ਬਿਲਕੁਲ ਨਹੀਂ ਲੱਗ ਰਿਹਾ ਜੀ। ਹਾਂਜੀ। ਵਾਹਿਗੁਰੂ।
ਬਿਲਕੁਲ ਬਿਲਕੁਲ, ਤੁਸੀਂ ਵੇਖ ਸਕਦੇ ਹੋ ਦ੍ਰਿਸ਼ ਤੁਹਾਨੂੰ ਅਸੀਂ ਵਿਖਾ ਰਹੇ ਹਾਂ, ਸਰਸਾ ਨਦੀ ਦੇ ਦ੍ਰਿਸ਼ ਨੇ। ਉਸ ਸਰਸਾ ਨਦੀ ਨੂੰ ਸੰਗਤਾਂ ਜਿਹੜੀਆਂ ਨੇ ਉਹ ਪਾਰ ਕਰ ਰਹੀਆਂ ਨੇ, ਜਿਸ ਸਰਸਾ ਨਦੀ ਨੂੰ ਪਾਰ ਕਰਕੇ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦੇ ਸੰਤ ਬਾਬਾ ਕੁਮਾ ਮਾਸਕੀ ਦੇ ਅਸਥਾਨ ਦੇ ਉੱਤੇ ਪਹੁੰਚੇ ਸਨ। ਤਾਂ ਸੰਗਤਾਂ ਦੇ ਵਿੱਚ ਵੱਡਾ ਉਤਸ਼ਾਹ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ, ਸੰਗਤਾਂ ਦਾ ਜਜ਼ਬਾ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ। ਠਾਠਾ ਮਾਰਦਾ ਸੰਗਤਾਂ ਦਾ ਇਕੱਠ ਹੈ। ਸਰਸਾ ਨਦੀ ਪੂਰੀ ਤਰ੍ਹਾਂ ਦੇ ਨਾਲ ਸੰਗਤਾਂ ਦੇ ਨਾਲ ਭਰੀ ਹੋਈ ਹੈ। ਕੀ ਲੱਗਦਾ ਭਾਈ ਸਾਹਿਬ ਉਸ ਸਮੇਂ ਦੇ ਦ੍ਰਿਸ਼ ਨੂੰ ਜਦੋਂ ਲਿਆਉਂਦੇ ਹੋ ਕਿੱਦਾਂ?
ਬਹੁਤ ਹੀ ਵਧੀਆ ਸਾਰਾ ਦ੍ਰਿਸ਼ ਲੱਗ ਰਿਹਾ, ਐਸੇ ਲੱਗ ਰਿਹਾ ਜਿਵੇਂ ਗੁਰੂ ਸਾਹਿਬ ਕਿੰਨੀਆਂ ਮੁਸ਼ਕਲਾਂ ਦੇ ਵਿੱਚ ਇੱਥੋਂ ਲੰਘ ਕੇ ਗਏ ਹੋਣਗੇ। ਅਸੀਂ ਤਾਂ ਉਹ ਇੱਕ ਪਰਸੈਂਟ ਵੀ ਉਹਨਾਂ ਦੇ ਨਾਲ ਉਹ ਨਹੀਂ ਕਰ ਸਕਦੇ ਜਿੰਨੀ ਔਖਾਈ ਉਹਨਾਂ ਨਾਲ ਕੀਤੀ ਹੈ ਜੀ। ਅਸੀਂ ਸਾਰੀਆਂ ਸਹੂਲਤਾਂ ਦੇ ਬਾਵਜੂਦ ਵੀ ਇੰਨਾ ਠੰਡ ਮਹਿਸੂਸ ਕਰ ਰਹੇ ਆ, ਪਰ ਉਹ ਕਿੰਨੀਆਂ ਔਖਾਈਆਂ ਦੇ ਵਿੱਚ ਉਹਦੇ ਜੰਗਲੇ ਜੰਗਲ ਸੀ ਜਿੱਥੋਂ ਲੰਘ ਕੇ ਗਏ ਜੀ।
ਬਿਲਕੁਲ, ਸਕਦੇ ਹੋ ਦਾ ਜ਼ਲਜ਼ਲਾ ਸੰਗਤਾਂ ਜੈਕਾਰਿਆਂ ਦੀ ਗੂੰਜ ਦੇ ਨਾਲ ਆ ਰਹੀਆਂ ਨੇ। ਭਾਈ ਸਾਹਿਬ, ਕੀ ਕੀ ਲੱਗਦਾ, ਅੱਜ ਸਰਸਾ ਪਾਰ ਕਰ ਰਹੇ ਹੋ, ਉਸ ਸਮੇਂ ਦੇ ਜੇਕਰ ਦ੍ਰਿਸ਼ ਨੂੰ ਜ਼ਿਹਨ ਦੇ ਵਿੱਚ ਲਿਆਉਂਦੇ ਹੋ ਤਾਂ ਕਿੱਦਾਂ ਮਹਿਸੂਸ ਹੁੰਦਾ?
ਬਾਬਾ ਜੀ, ਇਹ ਤਾਂ ਔਖਾ ਹੀ ਆ ਬਹੁਤ ਜ਼ਿਆਦਾ। ਉਸ ਟਾਈਮ ਵੀ ਬਹੁਤ ਜ਼ਿਆਦਾ ਮੁਸ਼ਕਲਾਂ ਝੱਲੀਆਂ ਹੋਣੀਆਂ ਉਹਨਾਂ ਬਾਬਾ ਜੀ ਨੇ। ਹਾਂਜੀ, ਚੜ੍ਹਦੀ ਕਲਾ ਪਰ ਕੌਮ ਦੀ। ਹਾਂਜੀ।
ਕੌਮ ਚੜ੍ਹਦੀ ਕਲਾ 'ਚ ਹੈ, ਸੰਗਤ ਚੜ੍ਹਦੀ ਕਲਾ ਦੇ ਵਿੱਚ ਹੈ। ਚੜ੍ਹਦੀ ਕਲਾ ਦੇ ਨਾਲ ਜਿਹੜੇ ਨੇ ਉਹ ਸਰਸਾ ਜਿਹੜੀ ਹੈ, ਸੰਗਤ ਜਿਹੜੀ ਹੈ ਉਹ ਉਹ ਪਾਰ ਪਾਰ ਕਰ ਰਹੀ ਹੈ ਸਰਸੇ ਨੂੰ। ਦੇਖ ਸਕਦੇ ਹੋ ਦ੍ਰਿਸ਼ ਸੀ, ਲੋਕ ਆਪਣੇ ਬੱਚਿਆਂ ਦੇ ਨਾਲ, ਸੰਗਤ ਆਪਣੇ ਬੱਚਿਆਂ ਦੇ ਨਾਲ ਵੀ ਇੱਥੇ ਪਹੁੰਚੀ ਹੋਈ ਹੈ। ਭਾਈ ਸਾਹਿਬ, ਕੀ ਲੱਗਦਾ, ਬੱਚਿਆਂ ਦੇ ਨਾਲ ਪਹੁੰਚੇ ਹੋਏ ਹੋ, ਸਰਸਾ ਨੂੰ ਪਾਰ ਕਰਤਾ, ਜੋ ਉਦੋਂ ਤੋਂ ਜਿਹੜਾ ਦ੍ਰਿਸ਼ ਜ਼ਿਹਨ ਦੇ ਵਿੱਚ ਲਿਆਉਂਦੇ ਹੋ ਤਾਂ ਕਿੱਦਾਂ ਦਾ ਮਹਿਸੂਸ ਹੁੰਦਾ?
ਬਿਲਕੁਲ, ਬੜਾ ਭਾਵੁਕ ਦ੍ਰਿਸ਼ ਆ ਬਾਈ ਜੀ, ਬਹੁਤ। ਤੇ ਜਦੋਂ ਜਦ ਕਰਦੇ ਆ ਮਾਤਾ ਗੁਜਰ ਕੌਰ ਔਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਔਰ ਉਹਨਾਂ ਦੀਆਂ ਪਾਈਆਂ ਹੋਈਆਂ ਪੈੜਾਂ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਆ ਸਾਰੇ ਜਾਣੇ, ਤਾਂ ਇੱਕ ਬੜਾ ਹੀ ਭਾਵੁਕ ਪਲ ਹੈਗੇ ਆ ਇਹ। ਤਾਂ ਸਾਨੂੰ ਤਿੰਨ ਚਾਰ ਸਾਲ ਆਉਂਦਿਆਂ ਨੂੰ ਹੋ ਗਏ, ਚੰਡੀਗੜ੍ਹ ਤੋਂ ਅਸੀਂ ਆਉਣੇ ਆ, ਤਾਂ ਇਹ ਦਿਨਾਂ ਨੂੰ ਉਡੀਕਦੇ ਰਹਿੰਦੇ ਆ ਔਰ ਬੜੇ ਭਾਵੁਕ ਪਲ ਆ, ਬੜੇ ਭਾਵੁਕ।
ਬਿਲਕੁਲ, ਬੜੇ ਭਾਵੁਕ ਪਲ ਨੇ, ਬੜੇ ਵਿਰਾਗਮਈ ਪਲ ਨੇ।
ਹਾਂ, ਬੇਨਤੀ ਕਰਦੇ ਆ ਕਿ ਸਾਹਿਬ ਆਉਣ। ਹਾਂ।
ਮਾਤਾ ਜੀ ਦੇ ਨਾਲ ਗੱਲ। ਮਾਤਾ ਜੀ, ਕੀ ਲੱਗਦਾ, ਅੱਜ ਕਿੱਦਾਂ ਮਹਿਸੂਸ ਹੋ ਰਿਹਾ ਸਰਸਾ ਜਦੋਂ ਤੁਸੀਂ ਪਾਰ ਕੀਤੀ, ਉਸ ਸਮੇਂ ਮਾਤਾ ਜੀ ਤੇ ਸਾਹਿਬਜ਼ਾਦੇ ਵੀ ਇਸੇ ਤਰ੍ਹਾਂ ਦੇ ਨਾਲ ਇਸੇ ਸਰਸਾ ਦੇ ਵਿੱਚੋਂ ਲੰਘੇ?
ਸਾਨੂੰ ਬਹੁਤ ਸਾਨੂੰ ਤੋਂ ਤੋਂ ਬਹੁਤ ਜ਼ਿਆਦਾ ਇਸ ਚੀਜ਼ ਦਾ, ਮਾਤਾ ਜੀ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਸਾਡੇ ਮਨ ਦੇ ਵਿੱਚ ਬਹੁਤ ਜ਼ਿਆਦਾ ਤੋਂ ਦਿਲ ਤੋਂ ਸਾਨੂੰ ਬਹੁਤ ਜ਼ਿਆਦਾ ਸਦਮਾ, ਮਾ- ਵੀ ਕਿਸ ਤਰ੍ਹਾਂ ਮਾਤਾ ਜੀ ਇਸ ਸਰਸਾ ਦੇ ਵਿੱਚੋਂ ਛੋਟੇ ਛੋਟੇ ਬੱਚਿਆਂ ਨਾਲ ਲੰਘੇ ਹੋਣਗੇ ਤੇ ਕਿਸ ਤਰ੍ਹਾਂ ਉਹ ਇਸ ਮੁਕਾਮ ਤੇ ਪਹੁੰਚੇ ਹੋਣਗੇ, ਭੁੱਖ ਦੇ ਵਿੱਚ ਵੀ ਤੇ ਕੱਪੜੇ ਵੀ ਗਿੱਲੇ, ਉੱਪਰੋਂ ਵੀ ਠੰਡ ਦਾ ਵੇਲਾ। ਸਾਨੂੰ ਬਹੁਤ
ਉਹੀ ਉਹੀ ਪੈਂਡਾ ਉਹੀ ਪੈਂਡਾ ਤੁਸੀਂ ਤੈਅ ਕਰਕੇ ਆਏ ਹੋ ਜਿਹੜੇ ਪੈਂਡੇ ਚੋਂ ਮਾਤਾ ਜੀ ਲੰਘ ਕੇ ਆਏ ਸੀ, ਸਾਹਿਬਜ਼ਾਦੇ ਲੰਘ।
ਅਸੀਂ ਉਹੀ ਪਿੰਡ ਉਹੀ ਪਿੰਡ ਹੈ ਤਾਂ ਕਰਕੇ ਤੇ ਉਹੀ ਅਸੀਂ ਹਿਰਦੇ ਵਿੱਚ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਯਾਦ ਕਰਕੇ ਉਸ ਪਿੰਡ ਦੇ ਵਿੱਚ ਦੀ ਅਸੀਂ ਲੰਘ ਕੇ ਆਏ ਹਾਂ। ਬਹੁਤ ਜ਼ਿਆਦਾ ਸਾਨੂੰ ਮਾਤਾ ਜੀ ਤੇ ਨਮਸਕਾਰ ਕਰਦੇ ਹਾਂ ਜੀ ਉਹਨਾਂ ਨੂੰ ਤੇ।
ਭਾਈ ਸਾਹਿਬ, ਕਿੱਦਾਂ ਲੱਗਦਾ ਅੱਜ ਸਰਸਾ ਜਦੋਂ ਪਾਰ ਕਰਦੇ ਹੋ ਤਾਂ ਫਿਰ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੇ ਉਸ ਸਮੇਂ ਨੂੰ ਯਾਦ ਕਰਦੇ ਹੋ, ਉਸ ਦ੍ਰਿਸ਼ ਨੂੰ ਯਾਦ ਕਰਦੇ ਹੋ, ਭਾਵੇਂ ਅੱਜ ਅੱਜ ਵੀ ਪਾਣੀ ਸਰਸਾ ਦਾ ਠੰਡਾ ਹੈ, ਕੀ ਲੱਗਦਾ ਕਿੱਦਾਂ ਦਾ ਮਨ ਦੇ ਵਿੱਚ ਵਲਵਲੇ ਜਿਹੜੇ ਹੁੰਦੇ ਨੇ?
ਵੀਰ ਜੀ, ਇਹ ਮਹਿਸੂਸ ਹੋ ਰਿਹਾ ਕਿ ਹੁਣ ਕਿੰਨਾ ਸੁਧਾਰ ਹੋ ਗਿਆ, ਕਿੰਨੇ ਅਰੇਂਜਮੈਂਟ ਹੋ ਗਏ ਆ, ਪਰ ਉਦੋਂ ਜੰਗਲ ਦੇ ਰਸਤੇ ਸੀ, ਵਿਖੜੇ ਪੈਂਡੇ ਸੀ, ਬੱਚੇ ਛੋਟੇ ਸੀ, ਉਮਰਾਂ ਛੋਟੀਆਂ ਸੀ, ਸੀ ਵੀ ਇਕੱਲੇ, ਜੰਗਲੀ ਜਾਨਵਰ ਕਿੰਨੇ ਹੋਣਗੇ। ਪਰ ਧੰਨ ਆ ਮਾਂ ਗੁਜਰੀ, ਧੰਨ ਉਹ ਸਾਹਿਬਜ਼ਾਦੇ ਜਿਨ੍ਹਾਂ ਨੇ ਵਿਖੜੇ ਪੈਂਡੇ ਤੈਅ ਕਰਕੇ ਔਰ ਫਤਿਹ ਹਾਸਲ ਕੀਤੀ। ਔਰ ਅਸੀਂ ਅੱਜ ਰੋਪੜ ਤੋਂ ਸਪੈਸ਼ਲ ਆਏ ਹਾਂ ਵੀ ਅਸੀਂ ਵੀ ਮਹਿਸੂਸ ਕਰ ਸਕੀਏ ਕਿ ਕਿੰਨਾ, ਪਰ ਉਹ ਤਾਂ ਕੁਛ ਵੀ ਨਹੀਂ, ਅਸੀਂ ਤਾਂ ਇੱਕ ਪਰਸੈਂਟ ਵੀ ਮਹਿਸੂਸ ਨਹੀਂ ਕਰ ਪਾਏ ਜਿੰਨਾ ਉਹਨਾਂ ਨੇ ਸਹਿਆ ਹੋਏਗਾ। ਇਹ ਧੰਨ ਨੇ ਉਹ ਸਾਹਿਬਜ਼ਾਦੇ ਜਿਹਨਾਂ ਮਹਿਸੂਸ।
ਇਹਨਾਂ ਰਾਹਾਂ ਦੇ ਉੱਤੇ ਤੁਸੀਂ ਵੀ ਗੁਜ਼ਰ ਕੇ ਆਏ ਹੋ, ਕੱਚੇ ਪੈਂਡੇ ਨੇ, ਉਸ ਸਮੇਂ ਕੀ ਹਾਲਾਤ ਹੋਣਗੇ ਜਦੋਂ ਬੀਆਬਾਨ ਜੰਗਲ ਸੀਗਾ ਇਹ ਸਾਰਾ ਇਲਾਕਾ?
ਅਸੀਂ ਸਾਰੇ ਰਸਤੇ ਇਹੀ ਗੱਲਾਂ ਕਰਦੇ ਆਏ ਹਾਂ ਪੂਰੇ ਪਰਿਵਾਰ ਨਾਲ ਕਿ ਹੁਣ ਕਿੰਨਾ ਫਿਰ ਵੀ ਸੁਧਾਰ ਆ, ਅਸੀਂ ਕਿੰਨੇ ਆਰਾਮ ਨਾਲ ਆ ਰਹੇ ਹਾਂ, ਜਗ੍ਹਾ ਜਗ੍ਹਾ ਲੰਗਰ ਮਿਲ ਰਹੇ ਨੇ। ਉਸ ਟਾਈਮ ਤਾਂ ਦਰਿਆ ਹੀ ਕਿੰਨਾ ਚੌੜਾ ਹੁੰਦਾ, ਦਰਿਆ ਨੂੰ ਕੰਟਰੋਲ ਕਰ ਲਿਆ ਗਿਆ, ਬਹੁਤ ਕੰਟਰੋਲ 'ਚ ਆ ਗਿਆ। ਔਰ ਉਹ ਮੀਂਹ ਪੈ ਰਹੇ ਸੀਗੇ, ਰਾਤ ਦੇ ਟਾਈਮ ਸੀ, ਠੰਡ ਸੀਗੀ, ਜਾਨਵਰ ਬਹੁਤ ਜ਼ਿਆਦਾ ਸੀਗਾ। ਪਰ ਧੰਨ ਨੇ, ਬਸ ਹੁਣ ਇੱਕੋ ਹੀ ਗੱਲ ਕਹਿ ਸਕਦੇ, ਧੰਨ ਨੇ, ਇਸ ਤੋਂ ਬਿਨਾਂ ਕੋਈ ਲਫ਼ਜ਼ ਨਹੀਂ ਹੈਗੇ।
ਬਿਲਕੁਲ, ਧੰਨ ਨੇ ਮਾਤਾ ਗੁਜਰੀ ਜੀ, ਧੰਨ ਨੇ ਉਹ ਸਾਹਿਬਜ਼ਾਦੇ ਜਿਹੜੇ ਉਸ ਸਮੇਂ ਜਿਹੜੇ ਉਹਨਾਂ ਹਾਲਾਤਾਂ ਦੇ ਵਿੱਚ ਜਿਹੜੇ ਨੇ ਉਹ ਇਸ ਸਰਸਾ ਨਦੀ ਨੂੰ ਪਾਰ ਕਰਦੇ ਨੇ ਔਰ ਇਸ ਸਰਸਾ ਨਦੀ ਨੂੰ ਪਾਰ ਕਰਕੇ ਸੰਤ ਬਾਬਾ ਕੁਮਾ ਮਾਸਕੀ ਦੇ ਪਵਿੱਤਰ ਸਥਾਨ ਦੇ ਉੱਤੇ ਪਹੁੰਚਦੇ ਨੇ। ਤੁਸੀਂ ਵੇਖ ਸਕਦੇ ਹੋ ਸੰਗਤਾਂ ਜਿਹੜੀਆਂ ਨੇ ਟਰੈਕਟਰ ਟਰਾਲੀਆਂ ਦੇ ਉੱਤੇ ਸਵਾਰ ਹੋ ਕੇ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਇਸ ਸਰਸਾ ਨਦੀ ਨੂੰ ਜੈਕਾਰਿਆਂ ਦੀ ਗੂੰਜ ਦੇ ਵਿੱਚ ਜਿਹੜੀਆਂ ਨੇ ਉਹ ਪਾਰ ਕਰ ਰਹੀਆਂ ਨੇ। ਸੰਗਤਾਂ ਬੜੇ ਭਾਵੁਕ ਮਾਹੌਲ ਦੇ ਵਿੱਚ ਨੇ, ਬੜੇ ਵਿਰਾਗਮਈ ਜਿਹੜਾ ਸੰਗਤਾਂ ਦੇ ਜਿਹੜੇ ਵਿਚਾਰ ਨੇ, ਸੰਗਤਾਂ ਦੇ ਜਿਹੜੇ ਮਨ ਦੇ ਵਿੱਚ ਇਸ ਸਮੇਂ ਵਿਰਾਗ ਜਿਹੜਾ ਹੈਗਾ ਉਹ ਦੇਖਣ ਨੂੰ ਮਿਲਦਾ ਹੈਗਾ। ਹੋਰ ਸੰਗਤਾਂ ਦੇ ਨਾਲ ਵੀ ਗੱਲ ਕਰਦੇ ਹਾਂ। ਭਾਈ ਸਾਹਿਬ, ਕੀ ਲੱਗਦਾ ਅੱਜ ਜਦੋਂ ਇਹ ਦ੍ਰਿਸ਼ ਦੇਖਦੇ ਹੋ ਤਾਂ ਮਨ ਦੇ ਵਿੱਚ ਕਿੱਦਾਂ ਦਾ ਆਉਂਦਾ, ਕਿੱਦਾਂ ਦੇ ਵਲਵਲੇ ਮਨ ਦੇ ਵਿੱਚ ਆਉਂਦੇ ਨੇ ਵੀ ਮਾਤਾ ਜੀ ਸਾਹਿਬਜ਼ਾਦੇ ਉਸੇ ਪੈਂਡੇ ਨੂੰ ਜਿਹੜਾ ਤੁਸੀਂ ਲੰਘ ਕੇ ਆਏ ਹੋ?
ਇਸ ਤਰ੍ਹਾਂ ਇਸ ਤਰ੍ਹਾਂ ਜੀ, ਚਲੇ ਥੇ ਅਕੇਲੇ, ਚਲਤੇ ਚਲਤੇ ਕਾਫਲਾ ਹੋ ਗਿਆ। ਅੱਜ ਤੁਸੀਂ ਦੇਖੋ ਲੱਖਾਂ ਦੀ ਸੰਗਤਾਂ ਨੇ। ਅਸੀਂ ਪੰਜ ਸਾਲ ਤੋਂ ਆ ਰਹੇ ਹਾਂ ਪਿਛਲੇ, ਇੱਥੇ ਲੰਗਰ ਲਾਉਂਦੇ ਹਾਂ ਲੁਧਿਆਣੇ ਵੱਲੋਂ, ਪਰ ਜਿਵੇਂ ਕਹਿੰਦੇ ਆ ਵੀ ਮਨ ਗਦਗਦ ਹੋ ਜਾਂਦਾ ਆ ਕੇ ਜੀ। ਪਤਾ ਲੱਗਦਾ ਮਾਤਾ ਜੀ ਦੋ ਬੱਚੇ ਲੈ ਕੇ, ਇੱਕ ਤਿੰਨ ਦਾ ਸਹਾਰਾ ਲੈ ਕੇ, ਇੱਕ ਲਾਈਟ ਚੱਲਦੀ ਸੀ ਛੋਟੀ ਜਿਹੀ, ਉਹਨੂੰ ਦੇਖ ਕੇ ਬੱਚਿਆਂ ਨੂੰ ਲੈ ਕੇ ਕੁੰਬੇ ਮਾ ਮਾਸ਼ਕੀ ਦੀ ਛਾਨੇ ਪਹੁੰਚੇ ਸੀ। ਔਰ ਵਾਹਿਗੁਰੂ, ਅੱਜ ਦੇਖੋ ਤੁਸੀਂ ਸੰਗਤਾਂ ਦੇਖੋ, ਦੂਰੋਂ ਦਰੇਡੋਂ ਆਉਂਦੀਆਂ ਨੇ ਔਰ ਨਮਸਕਾਰ ਕਰਦੀਆਂ, ਨਮਸਕਾਰ ਕਰਦੀਆਂ, ਨਮਸਕਾਰ।
ਕੀ ਲੱਗਦਾ ਉਹ ਸਮੇਂ ਦਾ ਜਿਹੜਾ ਸਮਾਂ ਸੀਗਾ, ਸਰਸਾ ਪੂਰੇ ਉਫਾਨ ਤੇ ਸੀ, ਇੱਥੇ ਨੁਕਸਾਨ ਵੀ ਵੱਡੇ ਪੱਧਰ ਦੇ ਉੱਤੇ ਹੋਇਆ, ਭਾਵੇਂ ਕਿ ਧਾਰਮਿਕ ਸਮੱਗਰੀ ਦਾ ਨੁਕਸਾਨ ਹੋਇਆ, ਭਾਵੇਂ ਕਿ ਸਿੰਘਾਂ ਦਾ ਨੁਕਸਾਨ ਹੋਇਆ, ਤਾਂ ਉਹ ਸਮੇਂ ਨੂੰ ਜਦੋਂ ਯਾਦ ਕਰਦੇ ਹੋ ਅੱਜ ਕਿੱਦਾਂ ਦਾ ਜ਼ਿਹਨ ਦੇ ਵਿੱਚ ਆਉਂਦਾ?
ਇਸ ਤਰ੍ਹਾਂ ਜੀ, ਅੱਜ ਇਸ ਤਰ੍ਹਾਂ ਜੀ, ਉਹ ਗੱਡੀ ਖੜੀ ਪਿੱਛੇ ਮੇਰੀ, ਅੱਜ ਡਰ ਲੱਗਦਾ ਪਿਆ ਇਕੱਲੇ ਕਿਵੇਂ ਕੱਢਾਂਗੇ। ਔਰ ਉਸ ਤੋਂ ਬਾਅਦ ਉਸ ਤੋਂ ਬਾਅਦ ਗੱਡੀ ਤਾਂ ਚਲੋ ਪਿੱਛੇ ਖੜੀ ਹੈ, ਜੇ ਇੱਥੇ ਅਸੀਂ ਇਕੱਲੇ ਵੀ ਆ ਜਾਈਏ, ਨੌਜਵਾਨ ਦੋ ਚਾਰ, ਰਾਤ ਨੂੰ ਆ ਜਾਈਏ, ਸ਼ਾਮ ਨੂੰ ਆ ਜਾਈਏ, ਡਰ ਲੱਗੇਗਾ। ਜਦੋਂ ਕਿ ਮਾਤਾ ਜੀ ਸ਼ਾਮ ਵੇਲੇ ਲੰਘੇ ਇੱਥੋਂ, ਆਪਾਂ ਤਾਂ ਦਿਨੇ ਲੰਘ ਰਹੇ ਹਾਂ ਜੀ, ਮਾਤਾ ਜੀ ਸ਼ਾਮ ਵੇਲੇ ਲੰਘੇ ਆ।
ਉਦੋਂ ਤਾਂ ਬੀਆਬਾਨ ਜੰਗਲ ਸੀ ਸਾਰਾ ਇਲਾਕਾ, ਅੱਜ ਅੱਜ ਭਾਵੇਂ ਕਿ ਕੁਛ ਇਲਾਕਾ ਜਿਹੜਾ ਆਬਾਦ ਹੋ ਗਿਆ।
ਬੀਆਬਾਨ ਬਿਲਕੁਲ ਜੀ ਬਿਲਕੁਲ, ਮੈਂ ਅੱਜ ਵੀ ਬੀਆਬਾਨ ਹੀ ਜੀ। ਇਹ ਦੇਖੋ ਸਾਰੇ ਪਾਸੇ ਘੁਮਾਓ ਕੈਮਰਾ, ਬੀਆਬਾਨ ਜੰਗਲ ਹੀ ਹੈ ਜੀ। ਔਰ ਇੱਥੋਂ ਮਾਤਾ ਜੀ ਲੰਘੇ ਆ ਕਿੰਨੇ ਸਾਲ ਪਹਿਲਾਂ। ਔਰ ਦੇਖੋ ਤੁਸੀਂ ਉਹ ਮਾਹੌਲ ਕੀ ਹੋਏਗਾ, ਮਾਤਾ ਕਿੱਡਾ ਵੱਡੇ ਦਿਲ ਦੀ ਮਾਲਕ ਹੋਏਗੀ ਜਿਹੜੀ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਇੱਥੋਂ ਲੰਘੀ ਹੈ ਜੀ। ਧੰਨ ਮਾਤਾ ਗੁਜਰੀ, ਧੰਨ ਮਾਤਾ ਗੁਜਰੀ।
ਬਿਲਕੁਲ, ਸੰਗਤਾਂ ਅੱਜ ਵੀ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਪ੍ਰਣਾਮ ਕਰਦੀਆਂ ਨੇ, ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਦੀਆਂ ਨੇ ਔਰ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹਰ ਸਾਲ ਜਿਹੜੇ ਨੇ ਇਹ nagarkirtan ਸਜਾਏ ਜਾਂਦੇ ਨੇ। ਤੁਸੀਂ ਦੂਰ ਦੂਰ ਤੱਕ ਵੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਇਸ nagarkirtan ਦੇ ਵਿੱਚ ਸ਼ਾਮਲ ਉਹ ਹੋ ਕੇ ਆਈਆਂ ਨੇ, ਉਹ ਜਿਹੜੀਆਂ ਸੰਗਤਾਂ ਨੇ ਇਸ ਸਰਸਾ ਨਦੀ ਦੇ ਵਿੱਚੋਂ ਜਿਹੜੀਆਂ ਨੇ ਉਹ ਉਹ ਗੁਜ਼ਰ ਰਹੀਆਂ ਨੇ। ਤਾਂ ਦੂਰ ਦੁਰਾਡੇ ਤੋਂ ਜਿਹੜੀਆਂ ਸੰਗਤਾਂ ਨੇ ਹਰ ਸਾਲ ਜਿਹੜੀਆਂ ਨੇ ਉਹ ਇੱਥੇ ਪਹੁੰਚਦੀਆਂ ਨੇ। ਕੁਝ ਹੋਰ ਸੰਗਤਾਂ ਦੇ ਨਾਲ ਵੀ ਗੱਲ ਕਰਦੇ ਹਾਂ। ਅੱਛਾ, ਕੀ ਲੱਗਦਾ ਗੌਰਵ ਜੀ, ਜਦੋਂ ਇਸ ਸਥਾਨ ਦੇ ਉੱਤੇ ਆਉਂਦੇ ਹੋ, ਇਸ ਸਰਸਾ ਨਦੀ ਨੂੰ ਕ੍ਰਾਸ ਆਪਾਂ ਕਰਕੇ ਆਏ ਹੋ, ਤੁਸੀਂ ਵੀ ਕਰਕੇ ਆਏ ਹੋ, ਤਾਂ ਕਿੱਦਾਂ ਮਨ ਦੇ ਵਿੱਚ ਵਲਵਲੇ ਆਉਂਦੇ ਨੇ, ਕਿੱਦਾਂ ਉਸ ਸਮੇਂ ਦੇ ਜੇਕਰ ਦ੍ਰਿਸ਼ ਨੂੰ ਆਪਣੇ ਜ਼ਿਹਨ ਦੇ ਵਿੱਚ ਲਿਆਉਂਦੇ ਆ ਤਾਂ ਕਿੱਦਾਂ ਮਨ ਦੇ ਵਿੱਚ ਵਲਵਲੇ?
ਜਦੋਂ ਉਸ ਪਾਸੇ ਸੀਗੇ ਜੀ, ਸ਼ਾਇਦ ਇਹੀ ਲੱਗ ਰਿਹਾ ਸੀਗਾ ਕਿ ਚਲੋ ਇੱਕ ਆਮ ਸਧਾਰਨ nagarkirtan ਦੇ ਤੌਰ ਤੇ ਅਸੀਂ ਨਿਕਲ ਰਹੇ, ਪਰ ਜਦੋਂ ਵਿੱਚ ਆਏ ਫਿਰ ਉਹ ਭਾਵਨਾਵਾਂ ਪਤਾ ਨਹੀਂ ਕਿੱਥੋਂ ਆਈਆਂ ਕਿ ਯਾਰ ਅਸੀਂ ਤਾਂ ਉਮਰ ਦਰਾਜ ਹੋ ਗਏ ਆ, ਜਿਨ੍ਹਾਂ ਦੀ ਉਮਰ ਸੱਤ ਸਾਲ, ਨੌ ਸਾਲ, ਪਾਣੀ ਦਾ ਵਹਾਅ ਵੀ ਉਸ ਵਕਤ ਬਹੁਤ ਜ਼ਿਆਦਾ ਸੀਗਾ, ਫਿਰ ਉਹ ਕਿੱਦਾਂ ਸਾਹਮਣਾ ਕੀਤਾ ਹੋਣਾ। ਚੰਦ ਨਾ ਮੰਜ਼ਿਲ ਦਾ ਪਤਾ ਨਾ ਕਿਤੇ ਦਾ। ਅਠੱਤਰ ਘੰਟੇ ਦਾ ਜੱਗੀ ਜੀ ਇਹ ਸਾਰਾ ਹੀ ਸਫ਼ਰ ਸੀਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ। ਜਦੋਂ ਕਿਲ੍ਹਾ ਛੱਡਿਆ, ਅਠੱਤਰ ਘੰਟੇ ਉਸ ਤੋਂ ਬਾਅਦ ਲੱਗੇ ਉਹਨਾਂ ਨੂੰ ਮਾਛੀਵਾੜੇ ਦੇ ਜੰਗਲਾਂ ਤੱਕ ਪਹੁੰਚਣ ਤੇ। ਪਰ ਇਹ ਅਠੱਤਰ ਘੰਟਿਆਂ ਦੇ ਵਿੱਚ ਪਰਿਵਾਰ ਦੇ ਬਹੁਤ ਸਾਰੇ ਜੀਅ ਵਿਛੜ ਗਏ, ਬਹੁਤ ਸਾਰੇ ਸਿੰਘ ਸ਼ਹੀਦ ਹੋ ਗਏ, ਬਹੁਤ ਸਥਾਨਾਂ ਤੇ ਸ਼ਹਾਦਤਾਂ ਹੋਈਆਂ ਔਰ ਗੁਰੂ ਤੇਗ ਬਹਾਦਰ ਮਹਾਰਾਜ ਨੇ ਕੁਰਬਾਨੀ ਦਿੱਤੀ ਸੀਗੀ। ਪਰ ਬੇਈਮਾਨਾਂ ਦਾ ਮਨ ਕੁਝ ਹੋਰ ਸੀਗਾ, ਜਿੱਦਾਂ ਕਹਿੰਦੇ ਬੀਜ ਨਾਸ਼ ਜੜ ਨਾਸ਼ ਕਰਨ ਦਾ। ਪਰ ਅੱਜ ਆਹ ਚਲੋ ਮਾਹੌਲ ਥੋੜਾ ਵਿਰਾਗਮਈ ਜਿਹਾ ਬਣਿਆ ਵਾ, ਪਰ ਦੂਜੇ ਪਾਸੇ ਜੇ ਦੇਖੀਏ ਤਾਂ ਅੱਜ ਹਜ਼ਾਰਾਂ ਹੀ ਲੱਖਾਂ ਹੀ ਲੋਕ ਸੰਗਤ ਗੁਰੂ ਦੀ ਰੂਪ ਦੇ ਵਿੱਚ ਚੜ੍ਹਦੀ ਕਲਾ 'ਚ ਜੀ ਜੈਕਾਰੇ ਛੱਡ ਰਹੇ ਨੇ ਔਰ ਉਹਨਾਂ ਦੇ ਕੋਈ ਨਾਮੋ ਨਿਸ਼ਾਨ ਇਤਿਹਾਸ 'ਚ ਨਹੀਂ ਲੱਭ ਰਹੇ,
ਚੜ੍ਹਦੀ ਚੜ੍ਹਦੀ ਕਲਾ ਦੇ ਵਿੱਚ ਨੇ। ਮਨਾਂ ਚ ਮਨਾਂ ਚ ਭਾਵੇਂ ਵਿਰਾਗ ਹੈ, ਪਰ ਜੈਕਾਰੇ ਚੜ੍ਹਦੀ ਕਲਾ ਦੇ।
ਪਰ ਜੈਕਾਰੇ ਚੜ੍ਹਦੀ ਕਲਾ ਦੇ ਹੈ ਜੀ। ਔਰ ਮੈਂ ਤਾਂ ਕਹਿੰਦਾ ਵੀ ਐਡੀ ਵੱਡੀ ਕਿਰਪਾ ਮਾਲਕ ਦੀ, ਹਰ ਪ੍ਰਕਾਰ ਦੀਆਂ ਸਹੂਲਤਾਂ ਰਸਤੇ ਦੇ ਵਿੱਚ, ਬੇਸ਼ੱਕ ਸਾਧਨ ਵੀ ਘੱਟ ਸੀਗੇ ਉਸ ਵੇਲੇ, ਪਰ ਹੁਣ ਕਿਤੇ ਨਾ ਕਿਤੇ ਇਤਿਹਾਸ ਪ੍ਰਤੀ ਜਿਹੜੇ ਆ ਲੋਕ ਜਾਗਰੂਕ ਹੋ ਰਹੇ ਆ।
ਅੱਛਾ, ਇਹ ਦੱਸੋ ਵੀ ਤੁਸੀਂ ਜਦੋਂ ਇਹ nagarkirtan ਦੇ ਵਿੱਚ ਸ਼ਾਮਲ ਹੋਏ, ਇਸ ਸਰਸਾ ਨਦੀ ਨੂੰ ਪਾਰ ਕੀਤਾ, ਤਾਂ ਉਸ ਸਮੇਂ ਨੂੰ ਜੇਕਰ ਯਾਦ ਕਰਦੇ ਆ ਜਦੋਂ ਮਾਤਾ ਜੀ ਛੋਟੇ ਸਾਹਿਬਜ਼ਾਦੇ ਇਸੇ ਪੈਂਡਿਆਂ ਤੋਂ ਹੁੰਦੇ ਹੋਏ ਕੁਮਾ ਮਾਸਕੀ ਪਹੁੰਚੇ, ਤਾਂ ਜ਼ਿਹਨ ਦੇ ਵਿੱਚ ਅੱਜ ਕਿੱਦਾਂ ਉਹ ਦ੍ਰਿਸ਼ ਜਿਹੜੇ ਨੇ, ਕਿੱਦਾਂ ਦੇ ਜਿਹੜੇ ਪਲ ਜਿਹੜੇ ਨੇ ਉਹ ਜ਼ਿਹਨ ਦੇ ਵਿੱਚ ਆਉਂਦੇ ਨੇ?
ਚਰਨ ਸਿੰਘ ਸਫਰੀ ਨੇ ਇੱਕ ਗੀਤ ਲਿਖਿਆ ਸੀ ਮਾਤਾ ਤੇ ਸਾਹਿਬਜ਼ਾਦਿਆਂ ਦਾ। ਉਹ ਕਹਿੰਦਾ, ਸੁਣ ਸਰਸਾ ਨਦੀ ਦੇ ਖੂਨੀ ਪਾਣੀਆਂ, ਓਏ ਪਾਣੀਆਂ ਕਿਆਮਤਾਂ ਦੇ ਹਾਣੀਆਂ, ਸਾਡਾ ਰਸਤਾ ਬੇਦਰਦਾ ਰੋਕਣਾ, ਇਸ ਸਿੱਖੀ ਦੀਆਂ ਲੰਮੀਆਂ ਕਹਾਣੀਆਂ। ਉਹਨਾਂ ਲੰਮੇ ਪੈਂਡਿਆਂ ਨੂੰ ਜਿਨ੍ਹਾਂ ਨੂੰ ਸਿੰਜਿਆ ਸੀ ਗੁਰੂ ਜੀ ਨੇ ਆਪਣੇ ਸਰਬੰਸ ਦਾ ਲਹੂ ਪਾ ਕੇ, ਉਹੀ ਆਜ਼ਾਦੀ ਦੀ ਚਿਣਗ ਜਿਹੜੀ ਗੁਰੂ ਜੀ ਨੇ ਬਾਲੀ ਸੀ, ਅੱਜ ਅਸੀਂ ਮਹਿਸੂਸ ਕਰਨ ਆਏ ਆ ਉਹ ਘੜੀਆਂ ਨੂੰ ਤੇ ਉਸ ਗੱਲ ਨੂੰ ਯਾਦ ਕਰਨ ਆਏ ਆ, ਤੇ ਇੱਕ ਉਹਨਾਂ ਨੇ ਜਿਹੜੀ ਬਾਤ ਪਾਈ ਸੀ ਉਹਨੂੰ ਹੰਗਾਰਾ ਦੇਣ ਵਾਸਤੇ ਇੱਥੇ ਆਏ ਆ। ਇਹ ਇਹ ਮਹਿਸੂਸ ਕਰ ਰਹੇ ਸੀ ਆਪਣਾ ਵੀ ਜਦੋਂ ਕਿਲਾ ਛੱਡਿਆ ਸੀ ਗੁਰੂ ਜੀ ਨੇ ਦੋ ਵਜੇ ਰਾਤ ਨੂੰ, ਹਾਲਾਤ ਤਾਂ ਪਹਿਲਾਂ ਤਿੰਨ ਮਈ ਤੋਂ ਘਿਆਰਾ ਪਿਆ ਹੋਇਆ ਸੀਗਾ, ਵੀਹ ਦਸੰਬਰ ਤੱਕ ਪਿਆ ਰਿਹਾ, ਸੱਤ ਮਹੀਨੇ ਦਾ ਅਰਸਾ ਸੀਗਾ। ਉਦੋਂ ਤੋਂ ਲੈ ਕੇ ਸੱਤ ਮਹੀਨੇ ਦੇ ਵਿੱਚ ਇੱਥੋਂ ਤੱਕ ਸਥਿਤੀ ਬਣ ਗਈ ਸੀ ਕਿ ਕਵੀ ਸੈਨਾਪਤੀ ਲਿਖਦਾ, ਸਿੰਘ ਗੁਰੂ ਜੀ ਨੂੰ ਕਹਿਣ ਲੱਗੇ, ਐਸੋ ਹਾਲ ਹਮਾਰਾ ਭਿਓ, ਹਮਰਾ ਹਾੜ ਮਾਸ ਗਲ ਗਿਓ। ਬਰਸਾਤਾਂ ਵੀ ਉੱਤੇ ਪਈਆਂ, ਪੋਹ ਨੇ ਆਪਣਾ ਕੱਕਰ ਵੀ ਉੱਤੇ ਸਿੱਟਿਆ, ਉਦੋਂ ਪਹਿਲਾਂ ਜੇਠ ਹਾੜ ਨੇ ਅੰਗਿਆਰ ਵੀ ਗੁਰੂ ਜੀ ਦੇ ਸਿੱਟੇ। ਉਹ ਸੱਤ ਮਹੀਨੇ ਦਾ ਅਰਸਾ ਸੀਗਾ, ਭਿਆਨਕ ਸਮਾਂ ਸੀਗਾ।
ਬੜਾ ਭਿਆਨਕ ਸਮਾਂ ਸੀਗਾ।
ਹੁਣ ਆਪਾਂ ਮਹਿਸੂਸ ਇੱਕ ਕਰ ਸਕਦੇ ਹਾਂ ਉਸ ਗੱਲ ਨੂੰ, ਲੇਕਿਨ ਮਤਲਬ ਉਸ ਗੱਲ ਦਾ ਕਿਤੇ ਕਰਜ਼ ਚੁਕਾਉਣਾ ਤਾਂ ਬਹੁਤ ਦੂਰ ਦੀ ਗੱਲ ਹੈ। ਸੋ ਇਸ ਗੱਲ ਕਰਕੇ ਇੱਥੇ ਆਏ ਆ ਤਾਂ ਬਹੁਤ ਤਰ੍ਹਾਂ ਤਰ੍ਹਾਂ ਦੇ ਮਤਲਬ ਸਰਸਾ ਨਦੀ ਦੇ ਨਾਲ ਜੁੜੇ ਹੋਏ ਪੱਖ ਨੇ। ਇਹੀ ਸਰਸਾ ਨਦੀ ਸੀਗੀ, ਆਹ ਸਰਸਾ ਨਦੀ ਸੀਗੀ ਜਦੋਂ ਇਹਦੇ ਵਹਾਅ ਦੇ ਕੰਢੇ ਤੇ ਭਿਆਨਕ ਜੰਗ ਇੱਥੇ ਹੋਈ। ਗੁਰੂ ਜੀ ਦੀ ਮੂੰਹ ਬੋਲੀ ਭੈਣ ਬੀਬੀ ਭਿੱਖਾ ਦੀ ਸ਼ਹਾਦਤ ਆਹ ਝੱਖੀਆਂ ਬੇਲੀਆਂ ਦੀ ਜੂਹ ਦੇ ਵਿੱਚ ਹੋਈ।
ਇੱਥੇ ਹੀ ਭਾਈ ਜੈਤਾ ਜੀ ਦੀ ਸ਼ਹਾਦਤ ਹੋਈ, ਇੱਥੇ ਹੀ ਭਾਈ ਊਦੇ ਸਿੰਘ ਦੀ ਸ਼ਹਾਦਤ ਹੋਈ। ਉਦੋਂ ਬਾਅਦ ਵਿੱਚੋਂ ਜਦੋਂ ਕਾਫਲਾ ਤੁਰਿਆ ਸੀ, ਇਤਿਹਾਸਕ ਸਰੋਤ ਦੱਸਦੇ ਆ ਕਿ ਗਿਣਤੀ ਸੀ ਪੰਦਰਾਂ ਸੌ ਦੇ ਆਸ-ਪਾਸ ਦੀ, ਤੇ ਨਦੀ ਪਾਰ ਕਰਦਿਆਂ ਚਾਲੀ ਸਿੰਘ ਰਹਿ ਗਏ, ਜਿਨ੍ਹਾਂ ਪੁਰਾਤਨ ਸਾਹਿਤ, ਪੁਰਾਤਨ ਗ੍ਰੰਥ ਉਹ ਸਾਰੀ ਸਰਸਾ ਦੀ ਭੇਟਾ ਚੜ੍ਹ ਗਏ, ਜਿਹੜਾ ਘਾਟਾ ਕਦੇ ਪੂਰਾ ਨਹੀਂ ਹੋਣਾ।
ਕਦੇ ਨਹੀਂ ਪੂਰਾ।
ਕਈ ਸਿੰਘ ਘੋੜਿਆਂ ਸਮੇਤ ਰੁੜ ਗਏ ਵਿੱਚ ਸਰਸਾ ਦੇ ਵਹਾਅ ਵਿੱਚ। ਤੇ ਇੱਥੇ ਹੀ ਸਰਸਾ ਨਦੀ ਦੇ ਕੰਢੇ ਬੀਬੀ ਅਨੂਪ ਕੌਰ ਨੂੰ ਜ਼ਖਮੀ ਹਾਲਤ ਪਈ ਨੂੰ ਨਵਾਬ ਮਲੇਰਕੋਟਲੇ ਦੀਆਂ ਫੌਜਾਂ ਚੱਕ ਕੇ ਲੈ ਗਈਆਂ। ਇਹੋ ਜਿਹੇ ਦੁਖਾਂਤਕ ਪੱਖ ਨੇ ਜਿਹੜੇ ਇਤਿਹਾਸ ਦੇ ਅਣਗੋਲੇ ਨੇ।
ਪਰ ਉਹ ਅਨਮੋਲ ਜਿਹੜੀ ਧਾਰਮਿਕ ਸਮੱਗਰੀ ਸੀ ਜਾਂ ਜਿਹੜੇ ਧਾਰਮਿਕ ਚੀਜ਼ਾਂ ਜਿਹੜੀਆਂ ਸੀਗੀਆਂ ਉਸ ਸਮੇਂ, ਜਿਹੜੀਆਂ ਗੁਰੂ ਸਾਹਿਬ ਜੀ ਨਾਲ ਲੈ ਕੇ ਤੁਰੇ ਹੋਏ ਸਨ, ਉਹ ਜਿਹੜੀਆਂ ਸਰਸਾ ਦੀ ਭੇਟ ਚੜ੍ਹ ਗਈਆਂ, ਉਹਦਾ ਤਾਂ ਹੁਣ ਕਿਤੇ ਨਹੀਂ ਦੁਬਾਰਾ ਮਤਲਬ ਕਿ ਮਿਲੀਆਂ ਉਹ ਤਾਂ ਕਦੇ ਵੀ।
ਇਹੋ ਇੱਕ ਕੌਮ ਦਾ ਵੱਡੀ ਤਰਾਸਦੀ ਹੈ। ਦੇਖੋ, ਉਹ ਦੁਖਾਂਤ ਹੈ ਕਿ ਆ ਸਰਸਾ ਦਾ ਮਤਲਬ ਜੋ ਰੁੜ ਗਿਆ ਸਰਸਾ ਦੇ ਵਿੱਚ, ਉਹ ਕਦੋਂ ਮਿਲੂਗਾ ਸਾਨੂੰ? ਔਰ ਇੱਕ ਵੱਡਾ ਸਵਾਲ ਜ਼ਿਹਨ ਚ ਉੱਠਦਾ ਵੀ ਉਹ ਸਾਹਿਤ ਕਿਹੜਾ ਹੋਏਗਾ, ਉਹ ਰਚਨਾਵਾਂ ਕਿਹੜੀਆਂ ਹੋਣਗੀਆਂ ਜਿਨ੍ਹਾਂ ਨੂੰ ਅਸੀਂ ਪੜ੍ਹਨ ਤੋਂ ਵਾਂਝੇ ਰਹਿ ਗਏ।
ਹਾਂ,
ਹੋ ਸਕਦਾ ਆਉਣ ਵਾਲੀਆਂ ਪੁਸ਼ਤਾਂ ਦਰ ਪੁਸ਼ਤਾਂ ਨੂੰ ਕਿੰਨੇ ਕੁ ਚਾਨਣ ਮੁਨਾਰੇ ਬਣਨਾ ਸੀਗਾ ਉਹਨਾਂ ਨੇ, ਤੇ ਉਸ ਤੋਂ ਅਸੀਂ ਵਾਂਝੇ ਹੋ ਗਏ। ਇਹ ਸਭ ਤੋਂ ਵੱਡਾ ਦੁਖਾਂਤ ਹੈ।
ਪਰ ਅੱਜ ਵੀ ਜਦੋਂ ਨਿਹੰਗ ਜਦੋਂ ਨੇ ਉਹ ਸਰਸਾ ਨਦੀ ਦੇ ਕਿਨਾਰੇ ਪਹੁੰਚਦੇ ਨੇ ਤਾਂ ਨਿਹੰਗਾਂ ਦਾ ਤਾਂ ਵਰਤਾਰਾ ਅਲੱਗ ਹੁੰਦਾ, ਨਿਹੰਗ ਤਾਂ ਸਰਸਾ ਨਦੀ ਦੇ ਕਿਨਾਰੇ ਜੁੱਤੀ ਵੀ ਮਾਰਦੇ ਨੇ।
ਦੇਖੋ, ਉਹ ਇੱਕ ਗੁੱਸੇ ਦਾ ਪ੍ਰਗਟਾਵਾ ਕਰਨ ਦਾ ਢੰਗ ਹੈ। ਅੱਜ ਵੀ ਸਰਹੰਦ ਨੂੰ ਪੁਰਾਤਨ ਸਿਆਣੇ ਬੰਦੇ ਖਾਣੀ ਸਰਹੰਦ, ਬੱਚੇ ਖਾਣੀ ਸਰਹੰਦ ਸੱਦਦੇ ਨੇ। ਪੁਰਾਤਨ ਸਮੇਂ 'ਚ ਦੱਸਿਆ ਜਾਂਦਾ ਕਿ ਜਦੋਂ ਸ਼ਹੀਦੀ ਸਭਾ ਹੁੰਦੀ ਸੀ, ਉੱਥੇ ਜਾ ਕੇ ਲੋਕ ਦਰੀਆਂ ਵਿਛਾ ਕੇ ਬਹਿ ਜਾਂਦੇ ਤੇ ਜਿਸ ਤਰ੍ਹਾਂ ਅਫਸੋਸ ਕਰਨ ਆਏ ਹੁੰਦੇ। ਆਉਣ ਵੇਲੇ ਉੱਥੋਂ ਸਰਹੰਦ ਮਲਬੇ ਦੀ ਜਿਹੜੀ ਸਮੱਗਰੀ ਸੀਗੀ ਉਹਨੂੰ ਝੋਲਿਆਂ 'ਚ ਪਾ ਕੇ ਲਿਆਣਾ ਤੇ ਸਤਲੁਜ ਦੇ ਵਿੱਚ ਹਟਾ ਕੇ ਦੁਖਾਂਤ ਦਾ ਪ੍ਰਗਟਾਵਾ ਕਰਨਾ। ਇਹ ਇੱਕ ਵਰਤਾਰਾ ਸੀਗਾ, ਇੱਕ ਢੰਗ ਸੀਗਾ ਦੁੱਖ ਕਰਨ ਦਾ। ਪਰ ਦੇਖੋ, ਜੋ ਬੀਤ ਗਿਆ ਉਹ ਵਾਪਸ ਨਹੀਂ ਆਣਾ। ਉਹਨੂੰ ਇੱਕ ਜ਼ਖਮ ਨੂੰ ਲੋ ਬਣਾਉਣ ਦੀ ਜ਼ਰੂਰਤ ਹੈ ਜਿਹੜੀ ਆਉਣ ਵਾਲੀਆਂ ਪੀੜ੍ਹੀਆਂ ਤੱਕ ਸਾਨੂੰ ਰਾਹ ਰੁਸ਼ਨਾ ਸਕੇ। ਅੱਜ ਸਰਸਾ ਦੇ ਕੰਢੇ ਤੇ, ਸਰਸਾ ਦੇ ਤੱਟ ਤੇ, ਮੈਂ ਆਰਟੀਕਲ ਵੀ ਅੱਜ ਇੱਕ ਅਖਬਾਰ 'ਚ ਲਿਖਿਆ ਹੋਇਆ, ਇਸ ਦੋ ਅਖਬਾਰਾਂ 'ਚ ਮੇਰਾ ਆਰਟੀਕਲ ਛਪਿਆ ਹੋਇਆ, ਜੋ ਸਰਸਾ ਦੇ ਕੱਟੇ ਤੇ ਤੱਟ ਤੇ ਪੁਰਾਤਨ ਜਿਹੜਾ ਰੂਪ ਸੀ ਸਰਸਾ ਦਾ, ਉਹ ਅੱਜ ਵੀ ਕਿਤੇ ਕਿਤੇ ਦਿਖ ਰਿਹਾ ਹੈ। ਉਹਨੂੰ ਸੰਭਾਲਣ ਦੀ ਲੋੜ ਹੈ, ਨਹੀਂ ਤਾਂ ਮਾਈਨਿੰਗ ਮਾਫੀਏ ਨੇ ਉਹ ਵੀ ਕਮਰਸ਼ੀਅਲ ਕਰ ਦੇਣਾ ਸਾਰਾ। ਇਹ ਪੱਕ।
ਬਸ ਇਹੀ ਅਰਦਾਸ ਕਰਨੇ ਆ ਬਾਬਾ ਜੀ, ਇਹ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਸੁਮੱਤ ਬਖਸ਼ੇ, ਜਿਹੜੇ ਕੁਰਾਹੀ ਪਈ ਹੈ ਉਹਨੂੰ ਆਪਣੇ ਚਰਨਾਂ ਨਾਲ ਜੋੜੇ। ਤੇ ਬਸ ਇਹੀ ਹੈ ਕਿ ਜੋ ਸਰਸਾ ਨਦੀ ਪਾਰ ਕਰਨੇ ਆ, ਮੈਂ ਕਿ ਇਹ ਤੇ ਸਰਸਾ ਨਦੀ ਬਾਬਾ ਜੀ ਕੁਝ ਵੀ ਨਹੀਂ ਹੈਗੀ। ਉਹ ਵੇਲਾ ਹੋਏਗਾ ਜਿਸ ਲਈ ਮਾਤਾ ਜੀ ਨੇ ਆਪਣੇ ਬੱਚਿਆਂ ਨਾਲ ਆਪਣੇ ਬੁੱਕੀ ਲਾ ਕੇ ਇਹ ਨ- ਸਰਸਾ ਨਦੀ ਨੂੰ ਪਾਰ ਕੀਤਾ। ਉਹ ਤੇ ਜ਼ਿਹਨ ਵਿੱਚ ਆਂਦਾ ਤੇ ਇੱਕ ਵਾਰੀ ਮਨ ਦਹਿਲ ਜਾਂਦਾ ਹੈਗਾ। ਇਹ ਪੂਰੀ ਦੈਵਿਕ ਸ਼ਕਤੀ ਸੀ, ਉਹ ਗੁਰੂ ਦੇ ਲਾਲ ਉੱਤੋਂ ਹੀ ਆਏ ਸਨ। ਬਸ ਇਹੀ ਅਰਦਾਸ ਕਰਨੇ ਆ ਕਿ ਅਸੀਂ ਤੀਸਰੇ ਸਾਲ ਬਸ ਇਹੀ ਜਦੋਂ ਆਂਦਾ ਹੈ, ਮਨ ਵਿੱਚ ਬਹੁਤ ਬੈਰਾਗ ਲੈ ਕੇ ਆਉਂਦੇ ਹਾਂ, ਬਹੁਤ ਬੈਰਾਗ ਲੱਗਦਾ ਮਨ ਵਿੱਚ ਕਿ ਹੇ ਵਾਹਿਗੁਰੂ ਜੀ, ਤੇਰੀਆਂ ਦਿੱਤੀਆਂ ਅਸੀਂ ਦੇ ਸਕਨੇ ਹਾਂ? ਕਦੀ ਨਹੀਂ ਦੇ ਸਕਦੇ ਹਾਂ। ਸ਼ੁਕਰ ਹੈ ਤੂੰ ਇਸ ਥਾਂ ਤੇ ਲੈ ਕੇ ਆਇਆ। ਸਾਡੇ ਆਪਣੇ ਬੱਚਿਆਂ ਵਾਸਤੇ ਅਰਦਾਸ ਕਰਕੇ ਜਾਈਦੀ ਏ, ਹੇ ਸੱਚੇ ਪਾਤਸ਼ਾਹ, ਸਾਡੇ ਬੱਚਿਆਂ ਨੂੰ ਔਰ ਆਉਣ ਵਾਲੀ ਕੌਮ ਪੀੜ੍ਹੀ ਜਿਹੜੀ ਹੈਗੀ ਉਹਨਾਂ ਨੂੰ ਸੁਮੱਤ ਬਖਸ਼ੇ। ਇਹੀ ਅਰਦਾਸ ਮੇਰੀ।